ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਦਰਅਸਲ ਸਟੂਡੈਂਟ ਤੇ Teacher ਦਾ ਰਿਸ਼ਤਾ ਜਿਹੜਾ ਆ ਉਹ ਇੱਥੇ ਤਾਰ-ਤਾਰ ਹੋਇਆ ਹੈ। ਜੀ ਹਾਂ, ਇੱਕ ਤਰਫਾ ਪਿਆਰ ਦੇ ਵਿੱਚ ਅੰਨੇ ਹੋਏ ਸਟੂਡੈਂਟ ਨੇ ਖੌਫਨਾਕ ਕਦਮ ਚੁੱਕਿਆ ਹੈ। Teacher ਨੂੰ ਪ੍ਰਪੋਜ਼ ਕੀਤਾ ਹੈ, ਪਰ ਜਦੋਂ Teacher ਨੇ ਮਨਾ ਕਰ ਦਿੱਤਾ ਹੈ ਤਾਂ Teacher ਦੇ ਗੋਲੀ ਮਾਰ ਦਿੱਤੀ। ਭਰੀ ਕਲਾਸ ਦੇ ਵਿੱਚ ਗੋਲੀ ਮਾਰੀ ਗਈ ਹੈ ਔਰ Teacher ਜਿਹੜੀ ਹੈ ਬੱਤੀ ਘੰਟੇ ਤੇ ਇਕਵੰਜਾ ਮਿੰਟ ਜ਼ਿੰਦਗੀ ਦੀ ਲੜਾਈ ਲੜਦੀ ਰਹੀ ਹਸਪਤਾਲ ਦੇ ਵਿੱਚ ਤੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਪਿਆਰ ਹੈ ਕਿ ਜਾਂ ਫਿਰ ਕਹਿ ਦਈਏ ਕਿ ਅ, ਇੱਕ ਹੈਵਾਨੀਅਤ ਹੈ। ਅ, ਇੱਕ ਸਟੂਡੈਂਟ Teacher ਦੇ ਨਾਲ ਇਸ ਤਰੀਕੇ ਦਾ ਸਲੂਕ ਆਖਿਰਕਾਰ ਕਿਵੇਂ ਕਰ ਸਕਦਾ ਹੈ? ਗੁਰੂ ਦਾ ਰਿਸ਼ਤਾ, ਗੁਰੂ ਤੇ ਚੇਲੇ ਦਾ ਰਿਸ਼ਤਾ ਬੜਾ ਪਵਿੱਤਰ ਮੰਨਿਆ ਗਿਆ ਹੈ। ਚਾਹੇ ਉਹ ਸਟੂਡੈਂਟ ਹੋਵੇ ਤੇ ਚਾਹੇ Teacher ਹੋਵੇ ਤੇ ਚਾਹੇ ਕੋਈ ਵੀ ਅ, ਹੋਰ ਜਿੰਨਾ ਗੁਰੂਆਂ ਤੋਂ ਅਸੀਂ ਕੋਈ ਸਕਿੱਲ ਸਿੱਖਦੇ ਹਾਂ, ਕੋਈ ਵੀ ਗੁਰੂ ਕਿਉਂ ਨਾ ਹੋਵੇ, ਗੁਰੂ ਤੇ ਚੇਲੇ ਦਾ ਰਿਸ਼ਤਾ ਪਵਿੱਤਰ ਹੀ ਮੰਨਿਆ ਗਿਆ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਰੌਂਗਟੇ ਖੜੇ ਕਰ ਦੇਣ ਵਾਲਾ ਅ, ਇਹ ਕਹਿ ਲਈਏ ਕਿ ਦ੍ਰਿਸ਼ ਹੈ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ Teacher ਨੂੰ ਪ੍ਰਪੋਜ਼ ਕੀਤਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਿੰਨੀ ਵਾਰੀ ਪ੍ਰਪੋਜ਼ ਕੀਤਾ ਤੇ ਆਖਿਰਕਾਰ ਜਦੋਂ ਹਾਰ ਕੇ ਉਹਨੇ ਮਨਾ ਕਰ ਦਿੱਤਾ ਤਾਂ ਇਸ ਸਿਰਫਰੇ ਸਟੂਡੈਂਟ ਨੇ, ਜਿਹੜਾ ਕਿ ਇੱਕ ਤਰਫਾ ਪਿਆਰ ਦੇ ਵਿੱਚ ਅੰਨਾ ਹੋਇਆ ਸੀ, ਉਸਨੇ ਭਰੀ ਕਲਾਸ ਦੇ ਵਿੱਚ ਹਥਿਆਰ ਦੇ ਨਾਲ ਗੋਲੀ ਮਾਰ ਦਿੱਤੀ Teacher ਨੂੰ। ਤਾਂ ਗੋਲੀ Teacher ਦੇ ਲੱਗੀ। ਪੱਚੀ ਸਾਲ ਦੀ ਉਹ ਮਹਿਲਾ ਸੀਗੀ, ਲੜਕੀ ਸੀਗੀ ਜਿਹੜੀ ਪੜ੍ਹਾਉਂਦੀ ਸੀਗੀ, ਕੰਪਿਊਟਰ ਕਲਾਸ ਲੈਂਦੀ ਸੀਗੀ, ਕੰਪਿਊਟਰ ਸਿਖਾਉਂਦੀ ਸੀਗੀ, ਤਾਂ ਉਸ ਨੂੰ ਗੋਲੀ ਮਾਰ ਦਿੱਤੀ ਔਰ ਤਕਰੀਬਨ ਬੱਤੀ ਘੰਟੇ ਤੇ ਇਕਵੰਜਾ ਮਿੰਟ, ਲਗਭਗ ਤੇਤੀ ਘੰਟੇ ਤੱਕ ਉਹ ਲੜਕੀ ਜਿਹੜੀ ਪੱਚੀ ਵਰਸ਼ ਦੀ ਜਿਹੜੀ ਸਟੂਡੈਂਟ ਸੀ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੀ ਰਹੀ, ਪਰ ਉਹ ਬਚ ਨਹੀਂ ਸਕੀ, ਉਸ ਦੀ ਮੌਤ ਹੋ ਚੁੱਕੀ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਸੈਂਟਰ ਦੇ ਵਿੱਚ, ਆ ਕੰਪਿਊਟਰ ਸੈਂਟਰ ਦੇ ਵਿੱਚ ਉਹ ਲੜਕੀ ਪੜ੍ਹਾਉਂਦੀ ਸੀ, ਉਹ Teacher ਪੜ੍ਹਾਉਂਦੀ ਸੀਗੀ, ਉੱਥੋਂ ਗੋਲੀ ਮਾਰ ਕੇ ਤੇ ਇਹ ਸਟੂਡੈਂਟ ਜਿਹੜਾ ਕਿੰਨੀ ਤੇਜ਼ੀ ਦੇ ਨਾਲ ਆਪਣੀ ਬਾਈਕ ਫੜ ਕੇ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਫਰਾਰ ਹੋਇਆ ਹੈ, ਪਰ ਪੁਲਿਸ ਨੇ ਅ, ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅ, ਜਿਹੜੀ ਵੀ ਅ, ਮਾਣਯੋਗ ਅਦਾਲਤ ਦੇ ਵੱਲੋਂ ਸਜ਼ਾ ਇਸ ਨੂੰ ਸੁਣਾਈ ਜਾਵੇਗੀ। ਅ, ਕਿਉਂਕਿ ਇਸ ਤਰੀਕੇ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਕਲਯੁਗ ਦੀ ਗੱਲ ਕਰਦੇ ਹਾਂ, ਤਾਂ ਅ, ਰਿਸ਼ਤੇ ਤਾਰ-ਤਾਰ ਹੁੰਦੇ ਨੇ, ਅ, ਚਾਹੇ ਉਹ ਪਿਓ ਪੁੱਤ ਦਾ ਰਿਸ਼ਤਾ ਹੋਵੇ, ਘਰਦਿਆਂ ਦੇ ਨਾਲ ਰਿਸ਼ਤਾ ਕਿਉਂ ਨਾ ਹੋਵੇ, ਰਿਸ਼ਤੇਦਾਰਾਂ ਦੇ ਨਾਲ ਕੋਈ ਰਿਸ਼ਤਾ ਕਿਉਂ ਨਾ ਹੋਵੇ, ਚਾਹੇ ਗੁਰੂ ਚੇਲੇ ਦਾ ਰਿਸ਼ਤਾ ਕਿਉਂ ਨਾ ਹੋਵੇ, ਤਾਂ ਅਜਿਹੀਆਂ ਖਬਰਾਂ ਦਿਲ ਚੀਰ ਕੇ ਰੱਖ ਦਿੰਦੀਆਂ ਨੇ ਜਦੋਂ ਅਸੀਂ ਦੇਖਦੇ ਹਾਂ ਤੇ ਸੁਣਦੇ ਹਾਂ ਕਿ ਯਾਰ ਆ ਕੀ ਹੋ ਗਿਆ, ਇਦਾਂ ਨਹੀਂ ਸੀ ਹੋਣਾ ਚਾਹੀਦਾ। ਤਾਂ ਇੱਕ ਗੁਰੂ ਤੇ ਚੇਲੇ ਦਾ ਰਿਸ਼ਤਾ ਬੜਾ ਪਵਿੱਤਰ ਮੰਨਿਆ ਗਿਆ ਹੈ, ਖਾਸ ਤੌਰ ਤੇ ਸਕੂਲੀ ਪੱਧਰ ਤੇ।
ਜਦੋਂ ਅਸੀਂ Teacher ਦੇ ਕੋਲੋਂ ਸਿੱਖਦੇ ਹਾਂ, ਚਾਹੇ ਉਹ ਕੋਈ ਪੜ੍ਹਾਈ ਹੈ, ਚਾਹੇ ਕੋਈ ਕੰਮਕਾਰ ਹੈ, ਤਾਂ ਅਸੀਂ ਸਿੱਖਦੇ ਹਾਂ ਤਾਂ ਸਾਡੀਆਂ ਅੱਖਾਂ ਦੇ ਵਿੱਚ ਬੜਾ ਵੱਡਾ ਰੁਤਬਾ ਹੁੰਦਾ ਹੈ ਕਿ ਸਾਡਾ ਗੁਰੂ ਹੈ, ਸਾਨੂੰ ਪੜ੍ਹਾਇਆ ਲਿਖਾਇਆ ਤੇ ਸਾਨੂੰ ਸਿਖਾਇਆ, ਸਾਡੀ ਵਧੀਆ ਜ਼ਿੰਦਗੀ ਬਣਾਈ ਹੈ। ਤੇ ਜੇ ਤੁਸੀਂ ਗੁਰੂ ਦੇ ਨਾਲ, Teacher ਦੇ ਨਾਲ ਹੀ ਅਜਿਹਾ ਵਿਵਹਾਰ ਕਰ ਦੋ, ਅਜਿਹਾ ਖੌਫਨਾਕ ਕਦਮ ਚੱਕੋ ਕਿ ਭਰੀ ਕਲਾਸ ਦੇ ਵਿੱਚ ਉਸ ਨੂੰ ਗੋਲੀ ਮਾਰ ਕੇ ਤੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿਓ। ਪਹਿਲੀ ਗੱਲ ਤਾਂ ਪਿਆਰ ਸ਼ਬਦ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਦਨਾਮ ਕਰ ਦਿੱਤਾ ਗਿਆ ਹੈ। ਜਿਹੜਾ ਪਿਆਰ ਹੈ ਉਸ ਦੀ ਪਰਿਭਾਸ਼ਾ ਤੱਕ ਹੀ ਬਦਲ ਕੇ ਰੱਖ ਦਿੱਤੀ ਗਈ ਹੈ। ਸਟੂਡੈਂਟ ਨੂੰ Teacher ਦੇ ਨਾਲ ਪਿਆਰ ਹੁੰਦਾ ਹੈ, ਸਟੂਡੈਂਟ ਪ੍ਰਪੋਜ਼ ਕਰਦਾ ਹੈ Teacher ਨੂੰ। ਪੱਚੀ ਸਾਲ ਦੀ ਜਿਹੜੀ ਕੁੜੀ Teacher ਹੁੰਦੀ ਹੈ ਉਸ ਨੂੰ ਪ੍ਰਪੋਜ਼ ਕਰਦਾ ਹੈ ਤੇ ਜਦੋਂ ਉਹ ਮਨਾ ਕਰ ਦਿੰਦੀ ਹੈ ਤੇ ਇਹ ਸਿਰਫਰਾ ਸਟੂਡੈਂਟ ਜਿਹੜਾ ਆਸ਼ਿਕ ਬਣਿਆ ਸੀ ਇੱਕ ਤਰਫਾ, ਉਸਨੇ ਕਲਾਸ ਦੇ ਵਿੱਚ, ਭਰੀ ਕਲਾਸ ਦੇ ਵਿੱਚ ਸਟੂਡੈਂਟ ਦੇ ਵੱਲੋਂ Teacher ਨੂੰ ਗੋਲੀ ਮਾਰ ਦਿੱਤੀ ਗਈ ਔਰ ਬੱਤੀ ਘੰਟੇ ਤੇ ਇਕਵੰਜਾ ਮਿੰਟ ਮੌਤ ਤੇ ਜ਼ਿੰਦਗੀ ਦੀ ਲੜਾਈ ਲੜਦੀ ਰਹੀ ਹੈ ਉਹ ਜਿਹੜੀ Teacher ਹੈ। ਪੱਚੀ ਸਾਲ ਦੀ ਲੜਕੀ ਜਿਹੜੀ Teacher ਸੀ, ਆਖਿਰਕਾਰ ਗੋਲੀ ਨਿਕਲ ਨਹੀਂ ਪਾਈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਮੌਕੇ ਤੋਂ ਫਰਾਰ ਹੋ ਚੁੱਕਿਆ ਸੀ, ਪਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਖੌਫਨਾਕ ਵਾਰਦਾਤ ਜਿਹੜੀ ਹੈ ਉਹ ਯੂਪੀ ਦੇ ਬਿਜਨੌਰ ਦੇ ਵਿੱਚ ਘਟੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀਆਂ ਨੇ ਇਹ ਤਸਵੀਰਾਂ। ਇੱਕ ਜ਼ਿੰਦਗੀ ਦਾ ਖੌਫਨਾਕ ਅੰਤ ਕਰ ਦਿੱਤਾ ਗਿਆ ਹੈ ਸਟੂਡੈਂਟ।
मैं थ्योरी पढ़ा रही थी, मुझे आवाज़ आई, मुझे लगा कि नीचे टायर वगैरह फटा है और मैं जब मैं क्लास में तो देखा तो इसकी हालत ऐसी हो रखी है।
अच्छा, ये ये क्या करती थी वहां पे?
लैब में पढ़ाती है ये भी।
क्या नाम है इनका?
कोमल।
अच्छा, किसी किसी छात्र ने गोली मारी है क्या?
जी।
कौन है, क्या नाम है?
प्रशांत।
अच्छा, क्या वजह रही होगी?
वो मुझे नहीं पता क्या है।